ਜਿਵੇਂ ਜਿਵੇਂ ਠੰਡ ਵੱਧਦੀ ਹੈਗੀ, ਉਵੇਂ ਉਵੇਂ ਜਿਹੜਾ ਸੌਂਫ ਦਾ ਵਾਧਾ ਬਹੁਤ ਸਪੀਡ ਨਾਲ ਹੁੰਦਾ ਹੈਗਾ, ਬਹੁਤ ਤੇਜ਼ੀ ਨਾਲ ਜਿਹੜੇ ਇਹ ਬੂਟੇ ਵੱਧਦੇ ਹੈਗੇ। ਹੁਣ ਜਿਹੜਾ ਬਿਲਕੁਲ ਵਿਚਾਲੜਾ ਆਪਦਾ ਏਰੀਆ ਸੌਂਫ ਨੇ ਕਵਰ ਕਰ ਲਿਆ ਤੇ ਚੰਗਾ ਵਾਧਾ ਜਿਹੜਾ ਸੌਂਫ ਦਾ ਹੁਣ ਦੇਖਣ ਨੂੰ ਮਿਲ ਰਿਹਾ ਹੈਗਾ। ਸੌਂਫ ਨੂੰ ਆਪਾਂ ਜਿਹੜਾ ਲਗਭਗ 10 ਤੋਂ ਲੈ ਕੇ 15 ਅਕਤੂਬਰ ਦੇ ਸਮੇਂ ਦੇ ਦੌਰਾਨ ਲਾ ਸਕਦੇ ਹੈਗੇ। ਤੇ ਸਾਡਾ ਜਿਹੜੀ ਸਿਫਾਰਸ਼ ਰਹਿੰਦੀ ਆ ਜਾਂ ਅਸੀਂ ਜਿਹੜੀ ਤੁਹਾਨੂੰ ਸਲਾਹ ਦਿੰਦੇ ਹਾਂ, ਉਹ ਇਹੀ ਦਿੰਦੇ ਹਾਂ ਕਿ ਬੈੱਡਾਂ ਦੇ ਉੱਪਰ ਲਾਓ। ਬੈੱਡਾਂ ਦੇ ਉੱਪਰ ਲਾਉਣ ਨਾਲ ਕੀ ਹੁੰਦਾ ਹੈਗਾ ਕਿ ਪਾਣੀ ਸੀਮਿਤ ਮਾਤਰਾ ਦੇ ਵਿੱਚ ਦੇਣਾ ਪੈਂਦਾ। ਇਸ ਤਰ੍ਹਾਂ ਆਪਾਂ ਮਲਚਿੰਗ ਕਰ ਸਕਦੇ ਹਾਂ, ਨਦੀਨ ਘੱਟ ਕੱਢਣੇ ਪੈਂਦੇ ਆ ਤੇ ਬੈੱਡਾਂ ਦੇ ਵਿੱਚ ਹੋਣ ਕਰਕੇ, ਜੜ ਦੀ ਪਲਾਈ ਰਹਿਣ ਕਰਕੇ ਬੂਟਾ ਜਿਹੜਾ ਗਰੋਥ ਬਹੁਤ ਸੋਹਣੀ ਕਰਦਾ ਹੈਗਾ। ਇਹ ਸੌਂਫ ਦੀ ਜਿਹੜਾ ਬੀਜ ਹੈਗਾ, ਲਗਭਗ 4 ਕੁ ਸਾਲਾਂ ਤੋਂ ਆਪਣਾ ਆਪਦਾ ਹੀ ਹੁੰਦਾ ਹੈਗਾ। ਹਰੇਕ ਸਾਲ ਆਪਾਂ ਆਪਦਾ ਹੀ ਬੀਜ ਰੱਖਦੇ ਹੈਗੇ ਤੇ ਥੋੜ੍ਹੀ ਬਹੁਤੀ ਸੌਂਫ ਜਿਹੜੀ ਹਰ ਸਾਲ ਆਪਾਂ ਖੇਤ ਦੇ ਵਿੱਚ ਜ਼ਰੂਰ ਲਾਉਣੇ ਹੈਗੇ ਤੇ ਉਹਦੇ ਨਤੀਜੇ ਆਪਾਂ ਨੂੰ ਵਧੀਆ ਮਿਲਦੇ ਨੇਗੇ। ਕੁਛ ਕੁ ਜਿਹੜੀ ਖਾਣ ਜੋਗੀ ਰੱਖ ਕੇ ਬਾਕੀ ਆਪਾਂ ਜਿਹੜੀ ਸੇਲ ਕਰ ਦਿੰਦੇ ਹੈਗੇ। ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਚੀਜ਼ਾਂ ਹੋਰ ਜਿਹੜੀਆਂ ਆਪਣੇ ਕੋਲੇ ਮੌਜੂਦ ਹੁੰਦੀਆਂ ਨੇ, ਜੂਨ ਜੁਲਾਈ ਦੇ ਵਿੱਚ ਜਾ ਕੇ ਇਹਨਾਂ ਦੀ ਕਟਾਈ ਹੁੰਦੀ ਹੈਗੀ। ਸੌਂਫ, ਅਜਵਾਇਣ, ਅਲਸੀ, ਕਲੌਂਜੀ, ਇਹ ਚੀਜ਼ਾਂ ਆਪਣੇ ਕੋਲ ਜਿਹੜੀਆਂ ਉਸ ਸਮੇਂ ਮੌਜੂਦ ਹੁੰਦੀਆਂ ਨੇ। ਧੰਨਵਾਦ ਜੀ।